ਕੀ ਐ?
ਨਹੀਂ, ਮੈਂ ਤਾਂ ਐਂ ਚਾਹਣਾਗਾ, ਬੰਦੇ ਏਡੀ ਦੂਰੋਂ ਕਪੈਣ ਲੈ ਕੇ ਆਏ ਨੇਗੇ, ਜੇ ਆਪਾਂ ਨੂੰ ਚਾਹ ਪਾਣੀ ਬਣਾ ਦਾਂਗੇ ਕੋਈ ਫਰਕ ਨਹੀਂ ਪੈਂਦਾ।
ਤੂੰ ਠੇਕਾ ਕਰ ਲੈਂਦਾ, ਮੈਨੂੰ ਕਿਉਂ ਫਾਹੇ ਟੰਗਿਆ?
ਤੂੰ ਫਿਰ ਕਹਿਣੀ ਆ ਮੈਨੂੰ ਬੋਲਦਾਗਾ। ਨਹੀਂ ਕਰਿਆ ਤਾਂ ਉਹਨਾਂ ਨਾਲ ਠੇਕਾ ਹੀ ਹੋਇਆਗਾ। ਉਹ ਜਿਹੜੇ ਕਪੈਣ ਵਾਲੇ ਆਉਂਦੇ ਨਾ, ਉਹ ਕਿਤੇ ਹੋਰ ਪਿੰਡ ਤੋਂ ਆਉਂਦੇ ਨੇ, ਕਿਸੇ ਕਿਸੇ ਪਿੰਡ ਤੋਂ ਆਉਂਦਾਗਾ। ਉਹਨਾਂ ਖਾਤਰ ਜੇ ਆਪਾਂ ਰੋਟੀ ਟੁੱਕ ਬਣਾ ਦਾਂਗੇ ਉਹਨਾਂ ਨੂੰ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਨਾਲੇ ਨਾ ਪ੍ਰਮਾਤਮਾ ਉਦੋਂ ਵੱਧ ਦਿੰਦਾਗਾ।
ਜੇ ਮੈਂ ਰੋਟੀ ਟੁੱਕ ਚਾਹ ਪਾਣੀ ਨਾ ਦਿੱਤਾ, ਫਿਰ ਮੈਨੂੰ ਕੀ ਕਹਿਣਗੇ?
ਫਿਰ ਇਹ ਨਾ ਤੈਨੂੰ ਤੇਰੇ ਮੂੰਹ ਤੇ ਕੁਛ ਨਹੀਂ ਕਹਿੰਦੇ, ਆਪਦੇ ਮਨ 'ਚ ਤੈਨੂੰ ਕਰੂੰਡੀ ਕੁੱਟ ਗਾਲਾਂ ਕੱਢਣਗੇ।
ਇਹ ਕਰੁੰਡੀ ਕੁੱਟ ਗਾਲਾਂ ਕਿਹਨੂੰ ਕਹਿੰਦੇ ਨੇ?
ਕਰੂੰਡੀ ਕੁੱਟ ਗਾਲਾਂ ਨਾ ਇਹਨਾਂ ਦੀ ਭਾਸ਼ਾ 'ਚ ਮਾਂ ਭੈਣ ਇੱਕ ਕਰਨਾ ਕਹਿੰਦੇ ਨੇ।
ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਤਾਂ 1 ਮਿੰਟ 'ਚ ਦੀ ਰੋਟੀ ਬਣਾ ਦੇਣੀ ਆ। ਨਾਲੇ ਹਾਂ, ਗੋਭੀ ਦੀ ਸਬਜ਼ੀ ਬਣਾਵਾਂ ਕਿ ਕਰੇਲਿਆਂ ਨੂੰ ਤੜਕਾ ਲਾਵਾਂ?
ਦੇਖ ਲੈ ਕਿ ਕਰੂੰਡੀ ਕੁੱਟ ਗਾਲਾਂ ਖਾਣੀਆਂ ਨੇ।